ਦੇਖੋ, ਮੈਂ ਤਾਂ ਐਸੇ ਬੰਦਿਆਂ ਨੂੰ ਹਮੇਸ਼ਾ ਇੱਕ ਗੱਲ ਕਵਾਂਗਾ ਕਿ ਜੋ ਹੈ ਐਗਜ਼ੈਕਟ ਸੱਚ ਦੱਸਣ, ਕੋਈ ਵੀ ਕਿੰਤੂ ਪਰੰਤੂ ਨਹੀਂ, ਕੋਈ ਵੀ ਚਲਾਕੀ ਨਹੀਂ, ਉਹਨੂੰ ਡਿਲੀਟ ਵੀ ਨਾ ਕਰਨ।
ਹੂੰ ਹਾਂ
ਉਹਨਾਂ ਨੂੰ ਪੂਰਾ ਜਿਹੜਾ ਉਹਦਾ ਜੋ ਡਿਲੀਟ ਕਰਨਗੇ ਸ਼ੱਕ ਦੇ ਘੇਰੇ 'ਚ ਆ ਜਾਣਗੇ, ਲੁਕਾਉਣ ਝੂਠ ਮਾਰਨਗੇ, ਇੱਕ ਨੂੰ ਝੂਠ ਨੂੰ ਲੁਕਾਉਣ ਲਈ ਸੌ ਝੂਠ ਬੋਲਣੇ ਪੈਂਦੇ ਹੈਗੇ ਆ, ਉਹਨਾਂ ਨੇ ਫੜ ਹੀ ਲੈਣਾ ਕ੍ਰਾਸ ਕੁਐਸਚਨਿੰਗ ਦੇ ਵਿੱਚ ਜਿਹੜਾ।
ਬਿਲਕੁਲ। ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ, ਕਿਉਂਕਿ ਕੁਐਸਚਨਿੰਗ ਵੀ ਇੱਕ ਜਗ੍ਹਾ ਨਹੀਂ ਹੋਣੀ, ਕਈ ਅਧਿਕਾਰੀ ਹੋਣੇ, ਹਰ ਇੱਕ ਨੇ ਅਲੱਗ-ਅਲੱਗ ਕਰਨੀ ਹੈ।
ਹਾਂ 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 ਉਹਨਾਂ ਨੇ ਪੁਆਇੰਟ ਚੋਂ ਪੁਆਇੰਟ ਕੱਢ ਲੈਣਾ ਹੈਗਾ ਵੈ। ਤਾਂ ਜੇ ਤੁਸੀਂ ਝੂਠ ਬੋਲਤਾ ਤਾਂ ਕੰਮ ਖਰਾਬ ਹੈ। ਸੱਚਾ ਬੋਲੋ ਕਿ ਮੈਂ ਆਹ ਲਿਖਿਆ, ਆਹ ਉਹਨੇ ਮੈਨੂੰ ਕਿਹਾ, ਆਹ ਮੇਰੀ ਉਹਨਾਂ ਨਾਲ ਗੱਲ ਹੋਈ, ਜੋ ਸੱਚਾਈ ਹੈ ਦੱਸ ਦਿਓ। ਜਿਹੜਾ ਬੰਦਾ ਦੋਖੀ ਨਹੀਂ ਹੈਗਾ ਕਿਸੇ ਵੀ ਗੱਲ ਦਾ, ਠੀਕ ਹੈ, ਉਹਨਾਂ ਨੇ ਉਹਨਾਂ ਨੂੰ ਨਹੀਂ ਫੜਨਾ ਜਿਹੜੇ ਅਣਜਾਣੇਪਨ ਦੇ ਵਿੱਚ ਕੁਛ ਇੱਦਾਂ ਦੱਸ ਵੀ ਦਿੱਤਾ ਮਾੜਾ ਮੋਟਾ, ਠੀਕ ਹੈ।
ਜੀ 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 ਬਿਲਕੁਲ।
ਉਹਨਾਂ ਨੇ ਦੇਖਣਾ ਕਿ ਕੰਟਰੀ ਦੇ ਆਰਮੀ ਨੂੰ ਕਿੱਥੇ ਨੁਕਸਾਨ ਹੋ ਸਕਦਾ, ਕੰਟਰੀ ਨੂੰ ਕਿੱਥੇ ਨੁਕਸਾਨ, ਹਾਂ, ਉਹ ਜਿਹੜੀ ਇਨਫੋਰਮੇਸ਼ਨ ਸਾਂਝੀ ਹੋਈ ਕਿ ਨਹੀਂ, ਉਹ ਸਾਂਝੀ ਹੋਣ ਤੋਂ ਜੇ ਕਿਤੇ ਕੋਈ ਇੱਦਾਂ ਦੀ ਹੋਈ ਹੈ, ਉਹਦੇ ਪਿੱਛੇ ਇੰਟੈਂਸ਼ਨ ਕੀ ਹੈ ਕਿ ਇਸ ਬੰਦੇ ਨੇ ਉਹਦਾ ਕੋਈ ਬੈਨੀਫਿਟ ਲਿੱਤਾ, ਠੀਕ ਹੈ, ਇਹਦਾ ਕੋਈ ਉਹਦਾ ਇਹਨੇ ਕੈਸ਼ ਲਿੱਤਾ ਜਾਂ ਕਿਸੇ ਹੋਰ ਤਰ੍ਹਾਂ ਦਾ ਬੈਨੀਫਿਟ ਲਿੱਤਾ ਹੈਗਾ ਵਾ, ਉਹਨਾਂ ਨੇ ਇਹ ਗੱਲ ਚੈੱਕ ਕਰਨੀ ਹੈਗੀ ਆ।
ਦੇਸ਼ ਦੀ ਸੁਰੱਖਿਆ ਨਾਲ ਕਿੱਥੇ। ਜੀ ਜੀ ਬੈਨੀਫਿਟ ਤਾਂ ਨਹੀਂ।
ਤਾਂ ਮੈਨੂੰ ਲੱਗਦਾ ਕਿ ਨੌ ਸੌ ਵਿੱਚੋਂ ਜਿਹੜੇ ਦੋ ਤਿੰਨ ਹੀ ਹੋ ਸਕਦੇ ਆ ਅਜਿਹੇ ਹੋਣਗੇ ਜਿਹੜੇ ਜਾਣ ਬੁੱਝ ਕੇ ਜਿਹੜੀ ਹੈ ਦੇ ਰਹੇ ਨੇ ਕਿਸੇ ਮਕਸਦ ਦੇ ਲਈ ਜਾਣਕਾਰੀ।